ਵੱਡੀ ਖਬਰ, ਇੱਕ ਵਾਰ ਫਿਰ ਤੋਂ ਹੋ ਸਕਦੀ ਹੈ ਨੋਟਬੰਦੀ, ਆਰਬੀਆਈ ਨੇ ਜਾਰੀ ਕਰ ਦਿੱਤਾ ਹੈ ਨੋਟੀਫਿਕੇਸ਼ਨ, ਨੋਟ ਲਏ ਜਾ ਸਕਦੇ ਨੇ ਵਾਪਸ। ਤੇ ਆਰਬੀਆਈ ਨੇ ਕੀ ਕਿਹਾ, ਇਸ ਖਬਰ ਦੇ ਵਿੱਚ ਤੁਹਾਡੇ ਨਾਲ ਵੀ ਸਾਂਝਾ ਕਰ ਰਹੇ ਹਾਂ। ਜੀ ਹਾਂ, ਇੱਕ ਵਾਰ ਫਿਰ ਤੋਂ ਨੋਟਬੰਦੀ ਹੋ ਸਕਦੀ ਹੈ। ਇਸ ਸੰਬੰਧ ਦੇ ਵਿੱਚ ਆਰਬੀਆਈ ਨੇ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਹੈ, ਨੋਟ ਵਾਪਸ ਲਏ ਜਾ ਸਕਦੇ ਨੇ। ਇਸ ਕਰਕੇ ਇਹ ਖਬਰ ਖੁਦ ਵੀ ਸੁਣੋ ਤੇ ਦੂਜਿਆਂ ਦੇ ਨਾਲ ਵੀ ਸਾਂਝਾ ਕਰ ਦਿਓ ਤਾਂ ਕਿ ਉਹਨਾਂ ਤੱਕ ਵੀ ਇਹ ਜਾਣਕਾਰੀ ਪਹੁੰਚਦੀ ਹੋ ਸਕੇ, ਕਿਉਂਕਿ ਨੋਟ ਤਾਂ ਸਭ ਨੂੰ ਹੀ ਲੋੜੀਂਦੇ ਹੁੰਦੇ ਨੇ। ਬੀਤੇ ਸਮੇਂ ਦੇ ਵਿੱਚ ਜਦੋਂ ਨੋਟਬੰਦੀ ਹੋਈ ਸੀ ਤਾਂ ਉਹ ਦੌਰ ਸਭ ਨੂੰ ਯਾਦ ਹੋਵੇਗਾ ਕਿ ਕਿਵੇਂ ਸਰਕਾਰ ਨੇ ਬਾਜ਼ਾਰ ਦੇ ਵਿੱਚ ਪਹਿਲਾਂ ਦੋ ਹਜ਼ਾਰ ਦਾ ਨੋਟ ਲਿਆਂਦਾ ਤੇ ਹੌਲੀ-ਹੌਲੀ ਉਹ ਵਾਪਸ ਵੀ ਲੈ ਲਿਆ, ਤੇ ਉਸ ਤੋਂ ਬਾਅਦ ਹੁਣ ਮੋਦੀ ਸਰਕਾਰ ਦੋ ਸੌ ਦੇ ਨੋਟ ਤੇ ਪਾਬੰਦੀ ਲਗਾਉਣ ਜਾ ਰਹੀ ਹੈ। ਦੋ ਸੌ ਦਾ ਨੋਟ ਬੰਦ ਹੋ ਸਕਦਾ ਹੈ। ਇਹ ਜਿਹੜਾ ਨੋਟੀਫਿਕੇਸ਼ਨ ਹੈ ਆਰਬੀਆਈ ਦੇ ਵੱਲੋਂ ਵੀ ਜਾਰੀ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਜਦੋਂ ਅਸੀਂ ਬਾਜ਼ਾਰ ਦੇ ਵਿੱਚ ਆਮ ਤੌਰ ਤੇ ਦੇਖਦੇ ਹਾਂ ਤਾਂ ਪੰਜ ਸੌ ਤੇ ਦੋ ਸੌ ਦਾ ਨੋਟ ਹੀ ਨਜ਼ਰ ਆਉਂਦਾ ਹੈ, ਤੇ ਜੇਕਰ ਆਪਣੀ ਜੇਬ ਵੀ ਦੇਖੀਏ ਤਾਂ ਪੰਜ ਸੌ ਤੇ ਦੋ ਸੌ ਦਾ ਨੋਟ ਹੀ ਦੇਖਣ ਨੂੰ ਮਿਲਦਾ ਹੈ। ਤੇ ਹੁਣ ਮੋਦੀ ਸਰਕਾਰ ਦੇ ਵੱਲੋਂ ਦੋ ਸੌ ਦੇ ਨੋਟ ਤੇ ਪਾਬੰਦੀ ਲਗਾਈ ਜਾ ਸਕਦੀ ਹੈ, ਦੋ ਸੌ ਦਾ ਨੋਟ ਬੰਦ ਹੋ ਸਕਦਾ ਹੈ। ਨਾਲ ਹੀ ਆਰਬੀਆਈ ਨੇ ਇਸ ਸੰਬੰਧ ਦੇ ਵਿੱਚ ਇਹ ਵੀ ਗੱਲ ਕਹੀ ਹੈ ਕਿ ਜਦੋਂ ਦੋ ਹਜ਼ਾਰ ਦੇ ਨੋਟ ਤੇ ਪਾਬੰਦੀ ਲੱਗ ਗਈ ਤਾਂ ਉਸ ਤੋਂ ਬਾਅਦ ਪੰਜ ਸੌ ਤੇ ਦੋ ਸੌ ਦੇ ਨਕਲੀ ਨੋਟਾਂ ਦਾ ਪ੍ਰਚਲਨ ਵੀ ਚੱਲ ਗਿਆ ਸੀ, ਤੇ ਉਹਨਾਂ ਨੇ ਇਹ ਜਿਹੜੀਆਂ ਕੁਝ ਪਛਾਣ ਦੱਸੀਆਂ ਨੇ ਜਿਸ ਦੇ ਨਾਲ ਦੋ ਸੌ ਦੇ ਨੋਟ ਦੀ ਪਛਾਣ ਹੋਵੇਗੀ ਕਿ ਅਸਲੀ ਹੈ ਜਾਂ ਨਕਲੀ। ਇਹਦੇ ਨਾਲ ਹੀ ਜਾਣਕਾਰੀ ਸਾਂਝੀ ਕਰ ਦਈਏ ਕਿ ਜੇਕਰ ਦੋ ਸੌ ਦੇ ਨੋਟ ਦੀ ਪਛਾਣ ਕਰਨੀ ਹੈ ਤਾਂ ਉਹ ਇਸ ਤਰ੍ਹਾਂ ਹੋਵੇਗੀ। ਦੋ ਸੌ ਦੇ ਨੋਟ ਦੇ ਖੱਬੇ ਪਾਸੇ ਦੇਵਨਾਗਰੀ ਦੇ ਵਿੱਚ ਲਿਖਿਆ ਹੋਇਆ ਹੈ ਦੋ ਸੌ, ਮੱਧ ਦੇ ਵਿੱਚ ਮਹਾਤਮਾ ਗਾਂਧੀ ਜੀ ਦੀ ਤਸਵੀਰ ਛਪੀ ਹੋਈ ਹੈ ਤੇ ਜਿਸ ਦੇ ਨਾਲ ਛੋਟੇ-ਛੋਟੇ ਅੱਖਰਾਂ ਦੇ ਵਿੱਚ ਲਿਖਿਆ ਹੋਇਆ ਹੈ ਆਰਬੀਆਈ ਭਾਰਤ ਇੰਡੀਆ ਤੇ ਦੋ ਸੌ। ਦੱਸ ਦਈਏ ਕਿ ਇਹ ਬਿਲਕੁਲ ਹੀ ਛੋਟੇ ਬਰੀਕ ਯਾਨੀ ਕਿ ਮਾਈਕਰੋਫੋਨ ਦੇ ਵਿੱਚ ਲਿਖਿਆ ਹੋਇਆ ਤੇ ਸੱਜੇ ਪਾਸੇ ਅਸ਼ੋਕਾ ਥੰਮ ਦਾ ਪ੍ਰਤੀਕ ਹੈ। ਇਸ ਦੇ ਨਾਲ ਤੁਸੀਂ ਜਿਹੜੇ ਦੋ ਸੌ ਦੇ ਨੋਟ ਦੀ ਪਛਾਣ ਕਰ ਸਕਦੇ ਹੋ। ਆਰਬੀਆਈ ਅਧਿਕਾਰੀਆਂ ਨੇ ਇਹ ਗੱਲ ਕਹੀ ਹੈ ਕਿ ਜੇਕਰ ਤੁਹਾਨੂੰ ਕੋਈ ਦੋ ਸੌ ਦਾ ਨਕਲੀ ਨੋਟ ਤੁਹਾਡੇ ਹੱਥ ਲੱਗਦਾ ਹੈ, ਤੁਹਾਨੂੰ ਨਜ਼ਰ ਆਉਂਦਾ, ਤਾਂ ਫਿਰ ਬੈਂਕ ਦੇ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਉੱਥੇ ਇਹ ਜਿਹੜਾ ਨੋਟ ਹੈ ਉੱਥੇ ਜਮ੍ਹਾਂ ਕਰਵਾ ਦਿਓ, ਤਾਂ ਫਿਰ ਜਿਹੜੇ ਅਧਿਕਾਰੀ ਨੇ ਉਹ ਤੁਹਾਨੂੰ ਦੱਸ ਦੇਣਗੇ ਕਿ ਅਗਲੀ ਕਾਰਵਾਈ ਕੀ ਕਰਨੀ ਹੈ। ਸੋ ਹੁਣ ਇਸ ਵੇਲੇ ਦੀ ਅਹਿਮ ਖਬਰ ਇਹ ਹੈ ਕਿ ਦੋ ਸੌ ਦੇ ਨੋਟ ਤੇ ਪਾਬੰਦੀ ਲੱਗ ਸਕਦੀ ਹੈ। ਮੋਦੀ ਸਰਕਾਰ ਦੇ ਦੁਆਰਾ ਦੋ ਸੌ ਦਾ ਨੋਟ ਬੰਦ ਕੀਤਾ ਜਾ ਸਕਦਾ ਹੈ। ਇਸ ਕਰਕੇ ਜੇਕਰ ਤੁਹਾਡੇ ਕੋਲ ਵੀ ਦੋ ਸੌ ਦੇ ਨੋਟ ਹਨ, ਜਾਂ ਤਾਂ ਪਹਿਲਾਂ ਪਹਿਲਾਂ ਖਰਚ ਲਵੋ ਜਾਂ ਫਿਰ ਬੈਂਕ ਦੇ ਵਿੱਚ ਜਮ੍ਹਾਂ ਕਰਵਾ ਦਿਓ, ਨਹੀਂ ਤਾਂ ਫਿਰ ਬਾਅਦ ਵਿੱਚ ਲੰਬੀਆਂ ਲਾਈਨਾਂ ਦੇ ਵਿੱਚ ਖੜੇ ਹੋਣਾ ਪਵੇਗਾ, ਤਾਂ ਫਿਰ ਬੈਂਕਾਂ ਦੇ ਵਿੱਚ ਜਮ੍ਹਾਂ ਕਰਵਾਉਣਾ ਪਵੇਗਾ। ਇਸ ਤੋਂ ਪਹਿਲਾਂ ਕਿ ਉਹ ਦੌਰ ਆਵੇ, ਦੋ ਸੌ ਦਾ ਨੋਟ ਜਾਂ ਤਾਂ ਬੈਂਕ ਦੇ ਵਿੱਚ ਜਮ੍ਹਾਂ ਕਰਵਾ ਦਿਓ ਜਾਂ ਫਿਰ ਪਹਿਲਾਂ ਹੀ ਖਰਚ ਲਵੋ, ਤਾਂ ਕਿ ਬਾਅਦ ਦੇ ਵਿੱਚ ਲੰਬੀਆਂ ਲਾਈਨਾਂ ਦੇ ਵਿੱਚ ਖੜ ਕੇ ਇੰਤਜ਼ਾਰ ਨਾ ਕਰਨਾ ਪਵੇ।